ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਤੇ ਬਾਦਲਦਲ ਵੱਲੋਂ ਇੱਕ ਇਕੱਠ ਕੀਤਾ ਗਿਆ ਤੇ ਉਸ ਇਕੱਠ ਤੋਂ ਪਹਿਲਾਂ ਇੱਕ ਜਿਹੜਾ ਰੋਡ ਸ਼ੋ ਵੀ ਕੀਤਾ ਗਿਆ ਸੁਖਵੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੇ ਤੇ ਮੈਂ ਐ ਜਾਪਦਾ ਸੀ ਜਿਵੇਂ ਕੋਈ ਬਹੁਤ ਵੱਡੀ ਕੋਈ ਪ੍ਰਾਪਤੀ ਕਰਕੇ ਪਤਾ ਨਹੀਂ ਕਿਹੜੀ ਜੰਗ ਜਿੱਤ ਕੇ ਜਾਂ ਕੀ ਪੰਜਾਬ ਦੇ ਮਸਲੇ ਹੱਲ ਕਰਵਾ ਕੇ ਉਹ ਆਏ ਨੇ ਵੀ ਜਿਹੜਾ ਰੋਡ ਸ਼ੋ ਕੀਤਾ ਜਾ ਰਿਹਾ ਚਲੋ ਇਹ ਉਹਨਾਂ ਦੀ ਆਪਣੀ ਸਿਆਸੀ ਜੋ ਕੁਝ ਉਹਨਾਂ ਨੇ ਕਰਨਾ ਸੀ ਕੀਤਾ ਹੈ ਉਸ ਰੈਲੀ ਦੇ ਵਿੱਚ ਚਲੋ ਸਿਆਸੀ ਵੀ ਪਾਰਟੀਆਂ ਦੇ ਉੱਤੇ ਦੂਜਿਆਂ ਉੱਤੇ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਤੰਜ ਕਸਨੇ ਸੀ ਦੋਸ਼ ਲਾਉਣੇ ਸੀ ਸੁਭਾਵਕ ਸੀ ਚਲੋ ਸਾਨੂੰ ਉਹਤੇ ਵੀ ਕੋਈ ਇਤਰਾਜ਼ ਨਹੀਂ ਹਰ ਸਿਆਸੀ ਪਾਰਟੀ ਜਿਹੜੀ ਆਪਦੇ ਉਹਨਾਂ ਮੁੱਦੇ ਨੂੰ ਲੈ ਕੇ ਚੱਲਦੀ ਹੈ ਪਰ ਦੁੱਖ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕੱਲ ਸਿੰਘ ਸੇਵਾਨਾਂ ਦੇ ਉੱਤੇ ਦੋਸ਼ ਲਾਈ ਉਹਨਾਂ ਦੀ ਜਿਹੜੀ ਹੈ ਹਰ ਪੱਖ ਤੋਂ ਕਦਰ ਕੁਸ਼ੀ ਕਰਨ ਦਾ ਯਤਨ ਕੀਤਾ ਇਥੋਂ ਦਾ ਕੈਗਿਵਿਸ ਗੋਟੀ ਦੇ ਵਾਸਤੇ ਜਿਹੜਾ ਸਿੰਘ ਸਿਮਾਨਾ ਨੇ ਜਿਹੜਾ ਸਾਰਾ ਕੁਝ ਸਿੱਖ ਕੌਮ ਨੂੰ ਦਾਤੇ ਲਾਇਆ ਤੇ ਇਹ ਉਹਨਾਂ ਦੀ ਇੱਕ ਸਿਆਸੀ ਸੋਚ ਦੇ ਦਿਵਾਲੀਆ ਬਣਦਾ ਇੱਕ ਮੁਜ਼ਹਰਾ ਉਹਨਾਂ ਨੇ ਕੀਤਾ ਤੇ ਮੈਂ ਨਹੀਂ ਕਿ ਸੋਚਿਆ ਵੀ ਸੋਚ ਸਕਦਾ ਸੀ ਵੀ ਕੋਈ ਲੀਡਰ ਇੰਨੇ ਨੀਵੇਂ ਪੱਧਰ ਤੇ ਜਾ ਸਕਦਾ ਇੰਨੇ ਨੀਵੇਂ ਪੱਧਰ ਦੀ ਸਿਆਸਤ ਕਰ ਸਕਦਾ ਕਿ ਜਿਹੜੇ ਸਾਡੇ ਧਾਰਮਿਕ ਆਗੂ ਨੇ ਉਹਨਾਂ ਤੇ ਵੀ ਜਿਹੜਾ ਹੈ ਆਪਦੀ ਸਿਆਸਤ ਵਾਸਤੇ ਦੋਸ਼ ਲਾਉਣ ਤੱਕ ਤੁਸੀਂ ਜਾ ਸਕਦੇ ਹੋ ਤੇ اے ایس ਕਰਕੇ ਕਿਹਾ ਉਹਨਾਂ ਨੇ ਕਿ 2 ਤਰੀਕ ਨੂੰ ਜੋ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ ਉਹ ਉਹਨਾਂ ਨੂੰ ਜਿਹੜਾ ਪਸੰਦ ਨਹੀਂ ਸੀ ਹਾਲਾਂਕਿ ਜੇ ਸੱਚੇ ਦੇਖੀਏ ਤਾਂ ਉਹ ਜਿਹੜੇ ਫੈਸਲੇ ਸੀ ਉਹਦਾ ਜੇ ਸਭ ਤੋਂ ਵੱਧ ਫਾਇਦਾ ਕਿਸੇ ਵਾਸਤੇ ਸੀਗਾ ਦਸੂਬੀ ਸਿੰਘ ਬਾਦਲ ਨੂੰ ਸੀ ਪਰ ਇਹਨਾਂ ਨੇ ਚਲੋ ਉਹ ਗੱਲ ਨੂੰ ਨਹੀਂ ਸਮਝਿਆ ਤੇ ਅੱਜ ਸਿਰਫ ਉਸ ਫੈਸਲਿਆਂ ਤੋਂ ਭੱਜਣ ਵਾਸਤੇ ਇਹ ਜਿਹੜਾ ਹੈ ਦੋਸ਼ ਲਾ ਰਹੇ ਨੇ ਪਰ ਮੈਂ ਇੱਕ ਸੁਖਬੀ ਸਿੰਘ ਬਾਦੰਜੋ ਸਵਾਲ ਕਰਨਾ ਚਾਹੁੰਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਹਰ ਸਿੰਘ ਸਹਿਬਾਨ ਨੇ ਉਹਨਾਂ ਨੂੰ ਤਾਂ ਸਿਕਿਉਰਿਟੀ ਦੇਣੀ ਫੇਰ ਵੀ ਜਾਇਜ਼ ਹੈ ਕਿਉਂਕਿ ਉਹ ਸਿੱਖ ਕੌਮ ਦੇ ਆਗੂ ਨਹੀਂ ਉਹ ਅੱਜ ਇੱਕ ਪਾਰਟੀ ਦੀ ਗਵਾਈ ਨਹੀਂ ਬਲਕਿ ਪੂਰੇ ਕੌਮ ਦੀ ਗਵਾਈ ਕਰ ਰਹੇ ਨੇ ਪਰ ਮੈਂ ਪੁੱਛਣਾ ਚਾਹੁੰਨਾ ਹੈ ਵੀ ਜਿਹੜੇ ਤੁਹਾਡੇ ਨਵੇਂ ਰਿਸ਼ਤੇਦਾਰ ਬਣੇ ਨੇ ਉਹਨਾਂ ਦੇ ਘਰਾਂ ਤੇ ਗਾਰਡ ਕਿਸ ਖੁਸ਼ੀ ਚ ਲੱਗੀ ਹੈ ਕਿਹੜੇ ਸੌਦੇ ਤੁਸੀਂ ਕੀਤੇ ਨੇ ਵੀ ਉਹਨਾਂ ਦੇ ਘਰਾਂ ਦੇ ਉੱਤੇ ਅਜਗਾਰਤ ਜਿਹੜੀ ਹੈ ਸੁਰੱਖਿਆ ਵਾਸਤੇ ਲੱਗੀ ਹੈ ਉਹ ਨਾਂ ਦਾ ਕੋਈ ਸਿਆਸੀ ਆਗੂ ਨਹੀਂ ਨਾ ਧਾਰਮਿਕ ਆਗੂ ਨਹੀਂ ਸਿਰਫ ਇਸ ਕਰਕੇ ਵੀ ਤੁਹਾਡੇ ਰਿਸ਼ਤੇਦਾਰ ਨੇ ਤੇ ਇਹ ਕੀ ਸੌਦਾ ਤੁਸੀਂ ਕੀਤਾ ਦਿੱਲੀ ਦੇ ਨਾਲ ਜਿਹਦੇ ਤਹਿਤ ਇਹ ਸਾਰੀਆਂ ਉਹਨਾਂ ਨੂੰ ਸਹੂਤਾ ਮਿਲੀਆਂ ਨੇ ਇਹਦਾ ਜਵਾਬ ਕੀ ਸੁਬੀ ਸਿੰਘ ਸਾਹਿਬ ਦੇ ਸਕਦੇ ਨੇ ਫੇਰ ਉਹਨਾਂ ਨੇ ਦੋਸ਼ ਲਾਇਆ ਸੀ ਵੀ ਸਿੰਘ ਸਹਿਬਾਨ ਜਿਹੜਾ ਇਹਨਾਂ ਦੀ ਸੋਸ਼ਲ ਮੀਡੀਆ ਟੀਮ ਬੜਾ ਰੌਲਾ ਪਾਉਂਦੀ ਰਹੀ ਵਿਰਸਾ ਸਿੰਘ ਵੱਲ ਤੋਂ ਹੜਾ ਬੜਾ ਲਾਉਣਾ ਪਉਂਦੇ ਨਹੀਂ ਕਿ ਜੀ ਇਹ ਤਾਂ ਜੀ ਦਿੱਲੀ ਦੇ ਜਿਹੜੇ ਆਗੂ ਨੇ ਜਾਂ ਦਿੱਲੀ ਨੂੰ ਵਿਖ ਗਏ ਇਹ ਪਰ ਹੁਣ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹਨਾਂ ਦੇ ਵੱਲੋਂ ਲਾਏ ਹੋਏ ਕੁਲਦੀਪ ਸਿੰਘ ਗੁਰਗੱਜ ਉਹ ਕੱਲ ਹਰਿਆਣੇ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬੁਲਾ ਕੇ ਸਰੂਪਾ ਦਿੱਤਾ ਤੇ ਕੀ ਉਹ ਹੁਣ ਉਹਨਾਂ ਤੇ ਵੀ ਦੋਸ਼ ਲਾਉਣਗੇ ਵੀ ਇਹ ਵੀ ਕੇਂਦਰ ਨਾਲ ਨਾਲੇ ਹੋਏ ਨੇ ਸੋ ਆਪਦੇ ਨਿਜੀ ਮਫਾਦਿਆਂ ਨੂੰ ਤੁਸੀਂ ਜਿਹੜਾ ਹੈ ਆਪਦੇ ਇਹਨਾਂ ਵੱਡੇ ਅਹੁਦਿਆਂ ਨੂੰ ਤੁਸੀਂ ਵਰਤ ਰਹੇ ਹੋ ਇਹ ਚਾਹੁੰਦੇ ਸੀ ਅਸਲ 'ਚ ਸੱਚੇ ਹੈ ਕਿ ਇਹ ਚਾਹੁੰਦੇ ਸੀ ਵੀ ਗਿਆਨੀ ਗੁਰੂਵਚਨ ਸਿੰਘ ਵਾਂਗੂ ਜਿਹੜੇ ਸਾਡੇ ਸਿੰਘ ਸਹਿਮਾਨ ਨੇ ਉਹ ਸਾਡੇ ਹੁਕਮ ਮੰਨਣ ਤੇ ਇਹਨਾਂ ਦੀ ਮਰਜ਼ੀ ਕਰਨ ਉਹਨਾਂ ਨੇ ਨਹੀਂ ਮੰਨੇ ਤੇ ਅੱਜ ਇਸ ਪੱਧਰ ਦੀ ਨੀਵੀਂ ਸਿਆਸਤ ਤੇ ਉਤਰ ਆਏ ਨੇ ਕਿ ਇਹਨਾਂ ਨੇ ਸਿੰਘ ਸਹਿਮਾਨਾਂ ਤੇ ਐਡੇ ਬਦਲ ਚਾਮ ਲਾਏ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਇਹ ਜੋ ਤੁਸੀਂ ਗਲਤੀਆਂ ਕੀਤੀਆਂ ਨੇ ਜਾਂ ਜੋ ਕੁਝ ਇਹ ਤੁਸੀਂ ਅੱਜ ਕਰ ਰਹੇ ਹੋ ਇਹਦਾ लेखा-ਜੋਖਾ ਤੁਹਾਨੂੰ ਦੇਣਾ ਪੈਣਾ ਠੀਕ ਹੈ ਸਿਆਸੀ ਲੜਾਈ ਲੜੋ ਸਿਆਸੀ ਬ੍ਰੋਧੀਆਂ ਦੇ ਖਿਲਾਫ ਲੜਾਈ ਲੜੋ ਉਹ ਕੁਛ ਕੋਈ ਨਹੀਂ ਰੋਕਦਾ ਸਾਡੇ ਖਿਲਾਫ ਵੀ ਤੁਸੀਂ ਤੁਸੀਂ ਬੋਲੋ ਤੁਹਾਡੇ ਹੋਰ ਜਿਹੜੇ ਆਗੂ ਬੋਲਣ ਤੁਹਾਡੇ ਸੋਸ਼ਲ ਮੀਡੀਆ ਬੋਲੇ ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਪਰ ਜਦ ਸਾਡੇ ਸਿੰਘ ਸਹਿਬਾਨਾਂ ਨੂੰ ਜਦ ਸਾਡੇ ਧਾਰਮਿਕ ਆਗੂਆਂ ਨੂੰ ਜਦ ਤੁਸੀਂ ਇਹ ਜੀ ਦੋਸ਼ ਲਾਉਨੇ ਹੋ ਤਾਂ ਸਿੱਖ ਕੌਮ ਨੇ ਕਦੇ ਤੁਹਾਨੂੰ ਮਾਫ਼ ਨਹੀਂ ਕਰਨਾ ਤੇ ਇਹ ਗੱਲ ਵੀ ਸਾਬਤ ਹੋ ਗਈ ਵੀ ਜੋ ਤੁਹਾਡੀ ਮਾਨਸਿਕ ਦਿਵਾਲੀਆਪਨ ਜੋ ਇਹਨਾਂ ਬਿਆਨਾਂ ਚੋਂ ਤੁਹਾਡੇ ਚੋਂ ਸਾਫ਼ ਝਲਕਦਾ ਹੈ ਤੁਹਾਡੀ ਕਵਰਾਹਟ ਲੋਕਾਂ ਵੱਲੋਂ ਤੁਹਾਨੂੰ ਨਕਾਰਿਆ ਜਾਣਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਵਿਰਾਹਟ ਵਿੱਚ ਬਦਲ ਗਈਆਂ ਤੇ ਉਹ ਕਵਰਾਹਟ ਕੱਲ ਦੀ ਰੈਲੀ ਚੋਂ ਸਾਫ਼ ਚੱਲ ਕਰੀ ਸੀ ਸੋ ਇਹਨਾਂ ਜੋ ਕੁਝ ਕਿਹਾ ਗਿਆ ਖਾਸ ਤੌਰ ਤੇ ਸਿੰਘ ਸੇਮਾਨਾ ਬਾਰੇ ਉਹਦਾ ਅਸੀਂ ਜਿਹੜਾ ਹੈ ਬਹੁਤ ਸਖਤ ਸ਼ਬਦਾਂ ਵਿੱਚ ਉਹਦਾ ਮੈਂ ਖੰਡਨ ਕਰਦਾ ਤੇ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਨੂੰ ਇਕੱਠੇ ਹੋ ਕੇ ਜੋ ਨਵੀਂ ਸਿੰਘ ਸੇਮਾਨਾ ਨੇ ਦਿਸ਼ਾ ਦਿੱਤੀ ਹੈ ਅਕਾਲੀ ਦਲ ਦੀ ਮੁੜ ਸਿਰ ਜਿੱਤੀ ਵਾਸਤੇ ਉਹਦੇ ਵਿੱਚ ਤੁਸੀਂ ਸਾਰੇ ਰਲ ਕੇ ਸਹਿਯੋਗ ਦਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ